ਦੇਸ਼ ਦੀ ਪੱਤਰਕਾਰਤਾ ਜੋ ਕਿ ਅਹਿਮ ਥੰਮ੍ਹ ਹੈ, ਉਹਦੇ ਸਾਥੀਓ, ਸਾਰਿਆਂ ਨੂੰ ਮੇਰੀ ਵੱਲੋਂ, ਮੇਰੀ ਪਾਰਟੀ ਵੱਲੋਂ ਗੁਰੂ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਮਸਕਾਰ, ਸਤਿ ਸ੍ਰੀ ਅਕਾਲ। ਸਾਥੀਓ, 75 ਸਾਲ ਇਸ ਦੇਸ਼ ਨੂੰ ਆਜ਼ਾਦ ਹੋਇਆਂ ਹੋ ਗਏ, ਲੇਕਿਨ ਨਿਆਂਪਾਲਿਕਾ ਵਿੱਚ, ਕਿਸੇ ਵੀ ਕੋਰਟਸ ਵਿੱਚ ਘੱਟ ਆਮਦਨ ਵਾਲੇ ਲੋਕਾਂ ਨੂੰ, ਜਿਹੜੇ ਵਿਦਿਆਰਥੀ ਪੜ੍ਹ ਕੇ ਤਿਆਰ ਹੁੰਦੇ ਸੀ, ਚਾਹੇ ਉਹ ਵਕੀਲ ਬਣਦੇ ਸੀ ਜਾਂ ਜੱਜ ਬਣਨ ਦੀ ਤਿਆਰੀਆਂ ਕਰਦੇ ਸੀ, ਘੱਟ ਆਮਦਨ ਵਾਲੇ ਕਿਸੇ ਵੀ ਸੈਕਸ਼ਨ ਵੱਲ ਕਿਸੇ ਵੀ ਸਰਕਾਰ ਨੇ ਖਿਆਲ ਨਹੀਂ ਦਿੱਤਾ ਸੀ 75 ਸਾਲਾਂ ਤੱਕ। 17 ਦੇ ਵਿੱਚ, 1917 ਚ ਨਹੀਂ ਬਲਕਿ 2017 ਚ ਸਾਡੀ ਪਾਰਟੀ ਨੇ ਇੱਕ ਵਿਚਾਰ ਰੱਖਿਆ ਸੀ ਕਿ ਇਹਨਾਂ ਵਿੱਚ ਹਰ ਕੋਰਟ ਦੇ ਵਿੱਚ ਸਪੈਸ਼ਲ ਜਿਹੜੀ ਸਾਡੀ ਐਡਵੋਕੇਟ ਜਨਰਲ, ਉਹਦੇ ਵਿੱਚ ਇਹਨਾਂ ਦੀ ਪਛਾਣ ਬਣਾਈ ਜਾਵੇ। ਲੇਕਿਨ ਉਸ ਵਕਤ ਕਾਂਗਰਸ ਦੀ ਸਰਕਾਰ ਸੀ, ਉਹਨੇ ਇਸ ਗੱਲ ਨੂੰ ਗੌਲਿਆ ਨਹੀਂ। ਵੈਸੇ ਵੀ ਕਾਂਗਰਸ ਹਮੇਸ਼ਾ ਹੀ ਗਰੀਬ ਵਿਰੋਧੀ ਰਹੀ ਆ, ਭਾਵੇਂ ਕਿ ਇੰਦਰਾ ਗਾਂਧੀ ਕਹਿੰਦੀ ਸੀ ਗਰੀਬੀ ਹਟਾਓ, ਲੇਕਿਨ ਗਰੀਬ ਵਿਰੋਧੀ ਰਹੇ। ਇਹਨਾਂ ਨੇ ਘੱਟ ਸੈਕਸ਼ਨ ਵਾਲੇ ਲੋਕਾਂ ਦੇ ਵਿਦਿਆਰਥੀਆਂ ਜਿਹੜੇ ਕਿ ਇਸ ਪਾਸੇ ਆਏ ਸੀਗੇ ਨਿਆਂਪਾਲਿਕਾ ਵੱਲ, ਕੋਰਟਸ ਵੱਲ, ਵਕੀਲ ਬਣੇ, ਉਹਨਾਂ ਨੂੰ ਅਣਗੌਲਿਆ ਹੀ ਕਰੀ ਰੱਖਿਆ। ਵਿਚਾਰ ਦਿੱਤਾ ਸੀਗਾ ਕਿ ਇਹਨਾਂ ਨੂੰ ਇਹਦੇ ਵਿੱਚ ਹਿੱਸਾ ਦਿੱਤਾ ਜਾਏ ਜਿਹੜੇ ਘੱਟ ਆਮਦਨ ਵਾਲੇ ਆ, ਪਰ ਕਾਂਗਰਸ ਨੇ ਪਤਾ ਨਹੀਂ ਕਿਸ ਗੱਲੋਂ ਇਸ ਵੱਲ ਉੱਕਾ ਹੀ ਖਿਆਲ ਨਾ ਦਿੱਤਾ। ਬਾਅਦ ਵਿੱਚ ਅਕਾਲੀ ਬੀਜੇਪੀ ਆਏ, ਉਹਨਾਂ ਦੀ ਵੀ ਸੋਚ ਜਿਹੜੀ ਸੀ ਉਹ ਅਨੁਸੂਚਿਤ ਜਾਤੀ, ਜਨਜਾਤੀ ਜਾਂ ਦਲਿਤਾਂ ਜਾਂ ਘੱਟ ਆਮਦਨ ਵਾਲੇ ਜਿਹੜੇ ਇਸ ਪਾਸੇ ਦੇ ਵਿਦਿਆਰਥੀ ਸੀ ਕੋਰਟਸ ਵਾਲੇ ਦੇ, ਉਹਨਾਂ ਨੂੰ ਵੀ ਅਣਗੌਲਿਆ ਰੱਖਿਆ ਔਰ ਖਿਆਲ ਨਾ ਕੀਤਾ। ਸਾਡੇ ਕਨਵੀਨਰ, ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਜੀ ਕੇਜਰੀਵਾਲ, ਜੋ ਕਿ ਮੰਨੇ ਪਰਨੇ ਇਮਾਨਦਾਰ, ਦਿਆਨਤਦਾਰ, ਫਰਮਾਬਰਦਾਰ, ਸੰਵਿਧਾਨ ਪ੍ਰਤੀ ਨੇ, ਉਹਨਾਂ ਨੇ ਫਿਰ ਇਹ ਭਗਵੰਤ ਮਾਨ ਜੀ ਨਾਲ ਗੱਲ ਕੀਤੀ, ਸਾਡੇ ਮੁੱਖ ਮੰਤਰੀ ਜੀ, ਜਦੋਂ ਸਾਡੀ ਸਰਕਾਰ ਬਣ ਗਈ, ਜਦੋਂ ਅਸੀਂ ਲੜਨਾ ਸੀ ਚੋਣ, ਤੇ ਉਹਦੇ ਵਿੱਚ ਵਿਚਾਰ ਰੱਖਿਆ ਵੀ ਇਹਨੂੰ ਆਪਾਂ ਮੁੱਖ ਮੁੱਦਾ ਰੱਖੀਏ। ਮੁੱਦਾ ਰੱਖਿਆ, ਲੇਕਿਨ ਸਰਕਾਰ ਸਾਡੀ ਨਾ ਬਣੀ। ਉਸ ਤੋਂ ਬਾਅਦ ਜਦੋਂ ਸਾਡੇ ਫਿਰ ਚੋਣਾਂ ਦੇ ਵਿੱਚ ਉਤਰੇ ਤੇ ਉਦੋਂ ਵੀ ਇਹ ਗੱਲ ਜਿਹੜੀ ਸੀ ਉਹ ਬੜੀ ਪ੍ਰਤੱਖ ਤੌਰ ਤੇ ਕਹੀ ਵੀ ਇਹਨਾਂ ਵੱਲ ਖਿਆਲ ਕੀਤਾ ਜਾਵੇ।
ਜਦੋਂ ਸਰਕਾਰ ਆਈ, ਇਹਦੇ ਵੱਲ ਉਚੇਚਾ ਧਿਆਨ ਦਿੱਤਾ ਤਾਂ 58 ਪੋਸਟਾਂ ਜਿਹੜੀਆਂ ਸੀਗੀਆਂ ਨੇ, ਉਹਦੇ ਵੱਲ ਉਹਨਾਂ ਦੀ ਪਛਾਣ ਕੀਤੀ ਵੀ ਇਹਦੇ ਵਿੱਚ ਇਹਨਾਂ ਲੋਕਾਂ ਨੂੰ ਜਿਨ੍ਹਾਂ ਦੀ ਆਮਦਨ ਘੱਟ ਨੇ ਜਾਂ ਜਿਹੜੇ ਐਸਸੀ ਜਨਜਾਤੀ ਇਹ ਲੋਕ ਆ, ਇਹਨਾਂ ਨੂੰ ਇਹਨਾਂ ਵਿੱਚ ਲਿਆਂਦਾ ਜਾਵੇ। ਖਿਆਲ ਕੀਤਾ ਗਿਆ, ਲੇਕਿਨ 15 ਪੋਸਟਾਂ ਜਿਹੜੀਆਂ ਉਹ ਖਾਲੀ ਰਹਿ ਗਈਆਂ। ਇਸ ਕਰਕੇ ਕਿਉਂਕਿ ਉਸ ਕ੍ਰਾਈਟੀਰੀਆ ਵਿੱਚ ਜਿਹੜੇ ਆਮਦਨ ਦਾ ਕ੍ਰਾਈਟੀਰੀਆ ਸੀ ਕਿ ਜਿਹੜਾ ਸੀਨੀਅਰ ਐਡਵੋਕੇਟ ਜਨਰਲ ਹੋਏਗਾ ਉਹ 20 ਲੱਖ ਦੀ ਆਮਦਨ ਵਾਲਾ, ਜਿਹਨੂੰ ਆਪਾਂ ਰਿਟਰਨ ਵੀ ਕਹਿ ਦਿੰਦੇ ਹਾਂ, 20 ਲੱਖ ਦੀ ਆਮਦਨ ਵਾਲਾ ਹੋਏਗਾ ਤੇ ਜਿਹੜਾ advocate general, deputy advocate general, senior deputy advocate general, assistant general, advocate general, ਇਹ ਸਾਰਿਆਂ ਦੇ ਜਿਹੜੇ ਸੀ ਵਿੱਚ ਨਾ ਪੋਸਟਾਂ, 15 ਪੋਸਟਾਂ ਖਾਲੀ ਰਹਿ ਗਈਆਂ। ਜਦੋਂ ਇਹ ਗੱਲ ਧਿਆਨ ਵਿੱਚ ਆਈ ਤੇ ਸੋਚਿਆ ਕਿ ਜੋ ਮਕਸਦ ਸੀ ਉਹ ਪੂਰਾ ਨਹੀਂ ਹੋਇਆ। ਫਿਰ ਕੇਜਰੀਵਾਲ ਸਾਹਿਬ ਨੇ, ਮਾਨ ਸਾਹਿਬ ਨੇ ਵਿਚਾਰ ਕਰਾਇਆ ਕਿ ਕਿਸ ਤਰ੍ਹਾਂ ਇਹ ਮਤਲਬ ਇਹ ਲੋਕ ਵੀ ਇਹ 'ਚ ਸ਼ਾਮਲ ਹੋ ਸਕਦੇ ਨੇ। ਉਹਨਾਂ ਨੇ ਵਿਚਾਰ ਬਣਾਇਆ ਕਿ ਆਪਾਂ ਇਹਨਾਂ ਦਾ ਜਿਹੜਾ ਕ੍ਰਾਈਟੀਰੀਆ ਬਣਾਇਆ 20 ਲੱਖ, 15 ਲੱਖ, 10 ਲੱਖ, 5 ਲੱਖ, 3.5 ਲੱਖ, ਇਹਨੂੰ ਆਪਾਂ ਇੱਕ ਘੱਟ ਕਰ ਦਿੱਤਾ ਜਾਵੇ ਬੜੀ ਵੱਡੀ ਸੋਚ ਨਾਲ, ਤਾਂ ਕਿ ਇਹ ਲੋਕ ਵੀ ਇਹਦੇ ਵਿੱਚ ਸ਼ਾਮਲ ਹੋ ਸਕਣ। ਨਹੀਂ ਤੇ ਘੱਟ ਆਮਦਨ ਵਾਲੇ ਜਿਹਦੀ 20 ਆਮਦਨ ਹੈ ਹੀ ਨਹੀਂ ਲੱਖ, ਉਹ ਕਿਵੇਂ ਵਿੱਚ ਸ਼ਾਮਲ ਹੋ ਸਕਦਾ ਸੀ? ਉਸ ਵਿਚਾਰ ਨੂੰ ਮੁੱਖ ਰੱਖ ਕੇ ਕਿ ਇਹਨਾਂ ਨੂੰ ਇਹਦੇ ਵਿੱਚ ਹਿੱਸੇਦਾਰ ਬਣਾਉਣਾ ਹੈ, ਤੇ ਫਿਰ ਸਰਕਾਰ ਨੇ ਐਡਵੋਕੇਟ ਜਨਰਲ ਦੀ ਜਿਹੜੀ 20 ਲੱਖ ਹੈ ਉਹਦਾ 10 ਲੱਖ ਕਰ ਦਿੱਤਾ, ਜਿਹੜਾ ਕਿ ਸੀਨੀਅਰ ਐਡਵੋਕੇਟ ਜਨਰਲ, ਜਿਹੜੇ ਐਡਵੋਕੇਟ ਜਨਰਲ ਉਹਨਾਂ ਦਾ 15 ਕਰਤਾ ਤੇ 15 ਵਾਲਿਆਂ ਦੇ ਜਿਹੜੇ ਸੀਗੇ ਉਹਨਾਂ ਦਾ 7 ਕਰਤਾ, 7 ਵਾਲੇ ਦਾ 7.5 ਕਰਤਾ, 3.5 ਕਰਤਾ, 3.5 ਵਾਲਿਆਂ ਦਾ ਵੀ ਘਟਾ ਘੱਟ ਕਰਤਾ, ਤਾਂ ਕਿ ਜਿਹੜੇ ਇਹ ਕ੍ਰਾਈਟੀਰੀਆ ਪੂਰਾ ਨਹੀਂ ਕਰ ਸਕਦੇ ਉਹ ਇਹਦੇ ਵਿੱਚ ਸ਼ਾਮਲ ਹੋ ਸਕਣ। ਮੈਂ ਆਪਣੇ ਪੂਰੇ ਜ਼ਿਲ੍ਹੇ ਵੱਲੋਂ ਇੱਕ ਆਮ ਆਦਮੀ ਪਾਰਟੀ ਦਾ ਨੁਮਾਇੰਦਾ MLA ਹੁੰਦਿਆਂ ਹੋਇਆਂ ਮੈਂ ਕੇਜਰੀਵਾਲ ਸਾਹਿਬ ਦਾ ਤੇ ਸਰਦਾਰ ਭਗਵੰਤ ਸਿੰਘ ਜੀ ਮਾਨ ਜੀ ਦਾ ਤਹਿ ਦਿਲ ਤੋਂ ਆਪਣੇ ਹਲਕੇ ਵੱਲੋਂ ਧੰਨਵਾਦੀ ਹਾਂ, ਜਿਨ੍ਹਾਂ ਨੇ ਇੱਕ ਬੜਾ ਵਿਸ਼ੇਸ਼ ਤੇ ਸ਼ਲਾਘਾਯੋਗ ਉਪਰਾਲਾ ਕੀਤਾ ਹੈ, ਜਿਹਦੇ ਨਾਲ ਉਹ ਲੋਕ ਜਿਹੜੇ ਇਸ ਖੇਤਰ ਵਿੱਚ, ਕੋਰਟਸ ਦੇ ਖੇਤਰ ਵਿੱਚ, ਨਿਆਂਪਾਲਿਕਾ ਦੇ ਖੇਤਰ ਵਿੱਚ ਆਉਣਗੇ, ਉਹਨਾਂ ਨੂੰ ਰਾਹਤ ਮਿਲੇਗੀ। ਉਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇਸ ਕਰਕੇ ਹੀ ਤੁਹਾਨੂੰ ਅਸਾਂ ਕੀਤੀ ਹੈ।
ਜਿਹੜੀ ਸਰਕਾਰ
ਤੁਸੀਂ ਦੇਖਿਆ ਹੋਣਾ ਕਿਉਂ ਨਹੀਂ ਆ? ਸਾਡੇ ਤਾਂ ਸਪੀਕਰ ਹੀ BC ਹੈ, ਸਪੀਕਰ ਸਾਹਿਬ ਹੀ BC ਹੈ। ਸੋ ਖਿਆਲ ਦੇ ਰਹੇ ਆ, ਲੇਕਿਨ ਤੁਹਾਡੀ ਗੱਲ ਨੋਟ ਕਰਾਂਗੇ, ਇਹ ਉੱਪਰ ਤੱਕ ਪਹੁੰਚਾ ਕੇ ਕੋਸ਼ਿਸ਼ ਹੋਏਗੀ ਕਿ ਇਹਨਾਂ ਨੂੰ ਵੀ ਕੀਤਾ ਜਾਵੇ। ਸਾਡੇ ਅੱਜ ਜਿੰਨੀਆਂ ਚੋਣਾਂ ਹੁੰਦੀਆਂ ਨੇ, MLA ਦੀ ਚੋਣ ਹੁੰਦੀ ਹੈ, MP ਦੀ ਚੋਣ ਹੁੰਦੀ ਹੈ, BC ਦਾ ਕਿਤੇ ਹੈ? ਨੋ। ਇਹ ਵੀ ਵਿਚਾਰਨਯੋਗ ਗੱਲ ਹੈ, ਇਹ ਜ਼ਰੂਰ ਅਸੀਂ ਉਠਾਵਾਂਗੇ ਕਿ ਇਹਨੂੰ ਕਿਸ ਤਰ੍ਹਾਂ ਕੀਤਾ ਜਾਵੇ, ਕਿਉਂਕਿ ਸੰਵਿਧਾਨ ਦੇ ਵਿੱਚ ਹੀ ਸੋਧ ਹੋਵੇਗੀ ਤੇ ਇਹ ਪੈਣਗੇ, ਅਦਰਵਾਈਜ਼ ਮੁਸ਼ਕਲ।